Apagamos el fuego y rápidamente.
Hello, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਾ ਬਲੌਗ ਬਹੁਤ ਸਪੈਸ਼ਲ ਹੈ ਕਿਉਂਕਿ ਜੋਬਨ ਦੀ ਹੋ ਚੁੱਕੀ ਦੋ ਵਾਰ ਕਟਾਈ, ਰਸਮ ਦੀ ਹੋ ਚੁੱਕੀ ਇੱਕ ਵਾਰ ਕਟਾਈ। ਰਸਮ ਇੱਕ ਵਾਰ ਰਹਿੰਦੀ ਹੈ, ਫਿਰ ਇਹਨਾਂ ਨੇ ਪਾਰੀ ਹੋ ਜਾਣਾ ਹਨਾ।
Oggi facciamo un bel restyling.
ਉਹ ਕਿਹਨੇ ਕੁੱਟਿਆ ਦਾ?
ਮੰਮਾ ਨੇ।
ਮੰਮਾ ਨੇ ਕੁੱਟਿਆ। ਕਾਹਤੇ? ਅਸੀਂ ਖੇਡਦੇ ਲੁਕਣ ਲੁਕਣ, ਇਹ ਪਤਾ ਨਹੀਂ ਕਿਆ ਵਾਸ਼ਿੰਗ ਮਸ਼ੀਨ ਕੋਲ ਜਾ ਕੇ ਕਿਆ ਕਰਕੇ ਆ, ਦੋ ਤਿੰਨ ਵਜੇ ਉੱਥੇ।
ਮੈਂ ਨਹੀਂ ਪੜੂੰਗਾ ਸ਼ੁਰੂ
ਕਿਹਨੇ ਕਰਿਆ ਫਿਰ? ਦੀਦੀ ਨੇ?
ਨਾ ਹਾਂ।
ਹਾਂ, ਓਕੇ।
ਓਏ
ਰਸਮ ਬੰਦ ਕਰ ਪੁੱਤ ਇਹਨੂੰ। ਹੋਰ ਰਸ਼ੇ ਬੰਦ ਕਰੋ, ਬੰਦ ਕਰੋ।
ਓਏ,
ਕੀ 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 ਲੱਭਦੀ ਕੀ ਤੂੰ? ਕੀ ਲੱਭਦਾ?
ਇੱਕ ਗੁੰਮਾ
ਗੋਮਾ ਉਧਰ ਕੱਢ ਲੈ ਬੈਗ ਚੋਂ, ਬੈਗ ਤੇਰਾ ਸਕੂਲ ਚ ਪਰ। ਹੂੰ ਉਰੇ ਨਹੀਂ ਹੈਗੀ ਗੋਮਾ ਪੁੱਤ। ਤੂੰ ਕੀ ਕਰਦਾ ਜੋਬਨ?
ਬਣਾਉਣਾ।
ਇੱਕ ਚੀਜ਼ ਬਣਾਉਣਾ ਤੂੰ? ਓਕੇ। ਕੱਲ ਪੈ ਰਿਹਾ ਸੀ ਮੀਂਹ ਪੂਰਾ ਜੋਰਾ ਸ਼ੋਰਾ ਤੇ, ਤੇ ਅੱਜ ਨਿਕਲੀ ਹੋਈ ਆ ਧੁੱਪ। ਬਹੁਤ ਵਧੀਆ ਮੌਸਮ ਹੋਇਆ ਵਾ ਅੱਜ। ਰਸਮ ਦਾ ਹੋ ਗਿਆ ਹੁਣ ਸਕੂਲ ਦਾ ਟਾਈਮ। ਇਹਨੂੰ ਪਹਿਲਾਂ ਛੱਡਣਾ ਸਕੂਲ, ਫਿਰ ਅਸੀਂ ਜਾਣਾ ਸੈਰ ਕਰਨ, ਮੈਂ ਤੇ ਜੋਬਨ ਨੇ।
ਹਾਏ
ਤੈਨੂੰ ਨਹੀਂ ਲੈ ਕੇ ਜਾਣਾ। ਆਰਤੇ ਅੱਜ
ਉਹ ਨਹੀਂ ਲੱਗਿਆ।
ਆ ਕਰ, ਆ ਤਾਂ ਕੱਦਾ ਬਣਾਇਆ ਪਤਾ।
ਇਹ ਕਦੇ ਸਕੂਲ ਚ ਨਹੀਂ ਲੱਗਦਾ ਨਾ, ਸਕੂਲ ਵੀ ਰੱਖਣਾ ਹੈ।
ਚੱਲ ਫਿਰ ਆ ਜਾ, ਲੈ ਕੇ ਚੱਲ।
ਮੇਰੇ ਐਨਕਾਂ ਲੱਗ
ਲੋ ਇੱਧਰ ਪ੍ਰਭ ਕੌਰ ਨੇ ਐਨਕਾਂ ਲਾ ਲੀਆਂ ਇੱਧਰ।
ਲੱਗ ਗਈ ਮੇਰੇ ਨਿਗਾਹ ਵਾਲੀਆਂ।
ਲੱਗ ਗਿਆ ਮੈਂ ਤਾਂ ਜ਼ੀਰੋ ਪੁਆਇੰਟ ਦੋ।
ਹਾਂ, ਜ਼ੀਰੋ ਪੁਆਇੰਟ ਦੋ। ਸਿਰ ਦੁਖਣ ਵਾਲੀਆਂ ਆ, ਜਦੋਂ ਆਪਾਂ ਲਾਉਂਗੇ ਨਾ ਇਹਨਾਂ ਸਿਰ ਨਹੀਂ ਦੁਖਣਾ।
ਸਿਰ ਦੁਖਦੀ? ਹੂੰ ਓਕੇ
ਇਹ ਥੋੜੀਆਂ ਜਿਹੀਆਂ ਨਿਗਾਹ ਵਾਲੀਆਂ।
ਓਕੇ। ਥੋੜੀ ਥੋੜੀ ਨਿਗਾਹ ਵਾਸਤੇ ਉਦਾਂ ਬੱਚੇ ਦਾ ਸਿਰ ਸੁਰ ਨਹੀਂ ਦੁਖਦਾ ਹੈਗਾ ਜਦੋਂ ਜਵਾਕ ਪੜਦਾ, ਫਿਰ ਜਦ ਨਿਗਾਹ ਨੂਗਾ ਲਾਉਂਦਾ, ਉਹਦੇ ਕਰਕੇ ਆ ਇਹ।
ਇਹ ਤਾਂ
ਆ ਤੈਨੂੰ ਮੈਂ ਦੇਖਣ ਆਇਆ ਮੈਂ। ਚੱਕ ਲਿਆ ਬ੍ਰਿਓਸ਼। ਭੁੱਖ ਲੱਗ ਗਈ ਤੈਨੂੰ ਵਿਹਲੇ ਬੈਠੇ ਨੂੰ, ਗੱਦੇ ਪਰ, ਸੋਫੇ ਪਰ, ਸੋਫੇ ਤੇ ਬੈਠੇ ਤੈਨੂੰ ਭੁੱਖ ਲੱਗੀ ਜਾਂਦੀ ਹੈ। ਲੈ ਫੜਾ ਉਰੇ। ਉਹ ਫੜਾ ਦੇ ਪ੍ਰਧਾਨ, ਹੱਥ 'ਚ ਤਾਂ ਫੜਾ ਦੇ ਪੁੱਤ। ਲਿਆ ਦੇਖਿਆ ਹੁਣ ਮੈਂ ਵੀ ਦੇਖਣਾ ਟੀਵੀ। ਲੈ ਫੜ ਚੱਕ।
ਦੀ ਨੂੰ ਛੱਡਿਆ ਮੈਂ ਸਕੂਲ, ਅਗਲੇ ਸਾਲ ਤੈਨੂੰ ਵੀ ਛੱਡਣਾ ਹੁਣ। ਉਹ ਆ ਗਿਆ ਫੜ ਕੇ ਮੇਰਾ ਲੱਡੂ। ਦੋ ਬੰਦੇ ਰਹਿਣਾ ਪਰ ਚਾਹੀਦੇ ਆ, ਇਹਨੂੰ ਛੱਡਣ ਵਾਸਤੇ ਚਾਹੀਦਾ, ਲਿਆਉਣ ਵਾਸਤੇ ਚਾਹੀਦਾ ਇਹਨੂੰ। ਕਦੇ ਇਹਨੂੰ ਛੱਡ ਕੇ ਆਓ, ਕਦੇ ਇਹਨੂੰ ਲੈ ਕੇ ਆਓ, ਕਦੇ ਇਹਨੂੰ ਰੋਟੀ ਖਿਲਾਓ, ਕਦੇ ਇਹਨੂੰ ਚਾਹ ਪਿਲਾਓ। ਹੈ ਕਿ ਮੇਰਾ ਸਕੂਲ ਮੇਰੇ ਪੁੱਤ ਦਾ ਵਧੀਆ ਸ਼ਾਨਦਾਰ ਹੈ। ਇਹ ਖੇਡਣੇ ਵਾਸਤੇ ਨਹੀਂ ਹੈਗੇ ਬਾਈ। ਬਿਸਕੁਟ ਚੱਕਦਾ ਹੈ ਨਾ, ਉਹ ਉੱਥੇ ਲਿਆ ਕੇ ਭੰਨ ਕੇ ਲੈ ਕੇ ਆਉਂਦਾ। ਭੰਨ ਲਿਆ ਚਾਹੀਦਾ ਨਹੀਂ ਤਾਂ ਆਹ ਦੇਖ ਭੰਨ ਲਿਆ ਆ। ਉਹ ਕੌਰਨਫਲੈਕਸ ਪਾਏ ਹੋਏ, ਖਾ ਲਓ ਉਹ ਪੁੱਤ, ਤੁਹਾਨੂੰ ਮਿਲਦਾ ਨਾ ਸਾਰਾ ਕੁਝ।
ਦੇਖ ਲਓ ਮੇਰਾ ਪੁੱਤ ਸਾਊ ਹੋ।
ਅੱਜ ਕਾਬੂ ਆਇਆ ਇਹ ਨੌ, ਦੇਖੋ ਕਿੱਡੇ ਕਿੱਡੇ ਕਰੀ ਬੈਠਾ ਬਾਂਦਰ। ਉਹ ਬਾਂਦਰ ਤਾਂ ਹੈ ਆਈ।
ਮਿਰਚ ਦੇਖੋ।
ਅੱਜ ਬੜਾ ਸਾਊ ਬਣੀ ਬੈਠਾ ਇਹ, ਕੀ ਚੱਕਰ ਹੈ?
ਪੈਰਾਂ ਦੇ ਨਹੀਂ ਕਟਾਉਣੇ ਕਹਿੰਦਾ ਮੈਂ।
ਪੈਰ ਹੈ ਤੇਰੇ ਵੀ ਕੱਟਣੇ ਆ, ਤੂੰ ਵੀ ਖੋਲ ਜਰਾਬਾਂ ਜਰੂਬਾਂ ਆਪਣੀਆਂ, ਤੇਰੇ ਵੀ ਕੱਟਣੇ ਹੁਣ ਪੈਰਾਂ ਵਾਲੇ। ਨਹੀਂ ਤਾਂ ਹੋਰ ਗੂਠੇ ਦਾ ਕਿੱਡਾ ਨਾ ਆਹ ਗੂਠੇ ਦਾ ਦੇਖ ਤਾਂ ਆਹ ਦੇਖ ਤਾਂ ਆਹ ਕਿ ਛੋਟਾ ਨਾ ਆਹ।
ਕੋਈ।
ਹਾਂ ਕਟਾ ਲੈ ਲੈ।
ਹਾਂਜੀ।
ਹਾਂਜੀ ਕਿੰਨਾ ਖੁਸ਼ ਹੋਇਆ ਹੈ। ਪੈਰਾਂ ਦੇ ਕਟਾਉਣਾ। ਚੱਲ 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 ਆ ਜਾ, ਪੈਰਾਂ ਦੇ ਫੜਾ। ਚੱਲ ਚੱਲ ਆ ਜਾ, ਕੱਪ ਨਾ ਗੇਰਦੀ ਪੁੱਤ।
ਮੰਮਾ, ਮੇਰਾ ਇੱਕ ਹੈਗਾ, ਕੱਟ ਦੋ। ਆਹ ਵਾਲਾ ਕੱਟ ਦੋ।
ਰਸਮ ਦੇ ਨਹੁੰ ਕੱਟ ਉਹਨੇ ਇੱਧਰ, ਆਪ ਖੁਸ਼ ਹੁੰਦਾ ਉਧਰੋਂ ਦੇ। ਕੋਈ ਨਾ ਤੇਰੀ ਵੀ ਵਾਰੀ ਆ ਜਿਹੜੀ, ਤੈਨੂੰ ਵੀ ਢਾਲਣਾ ਫੇਰ ਨਾ ਕਹੀਂ। ਜਿਹੜੇ ਨਾਟਕ ਤੂੰ ਕਰਦਾ ਜਾਣ ਜਾਣ ਕੇ ਚੜਾਉਣ ਲੱਗਿਆ ਵਾ ਉਹਨੂੰ।
ਚੱਲ ਆ ਜਾ।
ਕੱਟੋਗੇ ਫੜ ਇਹਨੂੰ ਫੜ। ਐ ਹੁਣ ਕਰ ਭੱਜਦਾ, ਭੱਜ ਗਿਆ ਭੱਜ ਗਿਆ। ਇੱਧਰ ਆ ਜਾ, ਫੜ ਲਿਆ। ਕੱਟਣੇ ਆ ਕੱਟਣੇ ਆ ਪੁੱਤ, ਇਹਦਾ ਕੱਟਣੇ ਪੈਣੇ ਆ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਜੱਦਾ ਖੁਸ਼ ਕੱਟਣੇ ਆ ਪੁੱਤ, ਬੜੇ ਬੜੇ ਹੋਏ ਪਏ ਆ। ਆਪਣੀ ਵਾਰੀ ਹੁਣ, ਆਪਣੀ ਵਾਰੀ ਹੁਣ, ਆਪਣੀ ਵਾਰੀ ਨਾ ਹੁੰਦਾ।
ਦੇਖ ਲਓ ਪਹਿਲਾਂ ਹੈਗੇ ਆ ਨਾ।
ਲੈ ਲੈ ਢਾ ਢਾ ਇਹਨੂੰ, ਇਹਨੂੰ ਢਾ ਮਾੜਾ ਜਿਹਾ। ਖੋਲ ਜਰਾ ਇਹਨੂੰ। ਹਾਂ ਆ ਦੇਖ ਆ ਦੇਖ ਆ ਦੇਖ। ਨਹੀਂ ਹੁਣ ਦੁੱਖ ਨਹੀਂ ਲਾਉਂਦਾ ਜੀ, ਮੈਂ ਦੁੱਖ ਨਹੀਂ ਲੱਗਣਾ। ਉਹ ਦੁੱਖ ਨਹੀਂ ਲਾਉਂਦਾ, ਦੁੱਖ ਨਹੀਂ ਲਾਉਂਦਾ। ਮੈਂ ਕਿਹੜਾ ਦੁੱਖ ਲਾਉਣਾ ਪਿਆ। ਬਚ ਗਿਆ ਪੁੱਤ ਅੱਜ, ਕੋਈ ਨਾ ਕੱਲ ਨੂੰ ਸਹੀ। ਫੜ ਮਾੜਾ ਜਿਹਾ ਅਮਨ, ਫੜ ਇਹਨੂੰ ਫੜ, ਰਸਮ ਤੂੰ ਫੜ। ਕੱਟੀ ਨਾ ਉਧਰ ਫਿਰ। ਉਹ ਉਹ ਕਿਉਂ ਹੈ, ਸੱਟ ਲੱਗ ਜੂ ਪੁੱਤ, ਸੱਟ ਲੱਗ।
ਇਹ ਗਰਾਊਂਡ ਨਹੀਂ ਹੈਗਾ, ਘਰ ਆ ਇਹ, ਆਰਾਮ ਨਾਲ ਬੈਠੋ। ਲੋ ਵੀ ਦੋ ਤਿੰਨ ਘੰਟੇ ਸੌਂ ਲਏ ਹੁਣ ਆਪਾਂ ਦੁਬਾਰਾ ਤੇ ਫੇਰ, ਤੇ ਹੁਣ ਲੱਗੇ ਕਰਨ ਡਿਨਰ। ਆਪਣੀ ਚੱਲਦੀ ਹੈ ਨਾਈਟ ਸ਼ਿਫਟ। ਨਾਈਟ ਸ਼ਿਫਟ ਚਾਹੇ ਦੋ ਘੰਟੇ ਸੌਂ ਲਓ, ਉੱਠ ਖੜੋ, ਦੋ ਘੰਟੇ ਸੌਂ ਲਓ, ਉੱਠ ਖੜੋ।
ਮੈਂ ਕਹਿੰਦਾ
ਆ ਮਾੜਾ ਮੈਨੂੰ ਵੀ ਦਹੀਂ ਪਾ ਦੀ ਥੋੜਾ ਜਿਹਾ, ਦਹੀਂ ਖਾਣਾ ਮੈਂ ਵੀ ਅੱਜ। ਆ ਭਾਈ ਇੰਡੀਆ ਤੋਂ ਜਾ ਕੇ ਲਿਆਂਦਾ ਤਾਂ ਪੂਰਾ ਦਹੀਂ ਜਮਾ ਰਹੇ ਨੇ, ਬਹੁਤ ਵਧੀਆ ਦਹੀਂ ਜੰਮਦਾ। ਕਿਆ ਹੈ
ਵਿੱਚ ਚਮਚੇ ਪਾ ਕੇ ਵਿੱਚ ਕਾਪ ਤੇ ਫਸਾਏ।
ਇਹ? ਜੋ ਬੰਦੇ ਕੰਮ ਆ ਸਾਰੇ ਇਹ।
ਦਾਣਾ ਗੁੱਡ।
ਚੱਲ ਸੰਭਾਇਆ ਟਿੱਕੇ ਪੁੱਤ, ਹੁਣ ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ, ਥੱਲੇ ਬਹਿ ਜਾ, ਮੰਨ ਲੇਗਾ।
ਨਹੀਂ ਨਹੀਂ ਡਿੱਗਦਾ, ਨਹੀਂ ਡਿੱਗਦਾ।
ਲੋ ਜੀ, ਰਾਤ ਸਾ ਸ਼ਾਮ ਤੇ ਲਾ ਲਓ ਸਾਢੇ ਸੱਤ ਹੋ ਚੱਲੇ।
ਹੋ ਗਏ trenta sette
ਚੱਲ ਪੁੱਤ, ਸੱਤੇ ਮਿਰਜ਼ਾ।
trenta.
ਜਦੋਂ ਸੌਂ ਕੇ ਉੱਠਦੇ ਆ ਨਾ ਤਾਂ ਆਵਾਜ਼ ਵੀ ਬਹੁਤ ਭਾਰੀ ਭਾਰੀ ਹੋਈ ਵੀ ਹੁੰਦੀ ਆ। ਕੀ ਹੋ ਗਿਆ? ਦੂਆ ਤਰ੍ਹਾਂ ਕੱਢ। ਹਾਂ, ਤੇ ਬਾਕੀ
ਜੂ ਵੀ ਥੱਲੇ ਖੜਕਾ ਹੁੰਦਾ।
ਜਿਹੜੀ ਨੀਂਦ ਨੀਂਦ ਰਾਤ ਦੀ ਉਹ ਰਾਤ ਦੀ ਓ ਆ, ਦਿਨ ਚ ਨਾ ਨਿਆਣੇ ਸੌਣ ਦਿੰਦੇ ਆ, ਨੀਂਦ ਆਉਂਦੀ ਉਹ ਚੰਗੀ ਤਰ੍ਹਾਂ। ਆ ਜੋਬ ਨੇ ਨਹੀਂ ਘੱਟ ਪਹਿਲਾਂ ਤਾਂ ਲੈ ਆਹ ਕੰਮ ਕਰੀ ਜਾਂਦਾ। ਪੁੱਤ ਸਿੱਧਾ ਬੈਠ, ਰੋਟੀ ਖਾਧੀ ਹੋਈ ਆ ਹੁਣ। ਤੁਸੀਂ ਨਾਸ ਮਾਰ ਦਿੰਦੇ, ਨਾਸ ਨਹੀਂ ਮਾਰ ਦਿੰਦੇ ਘਰ ਦਾ। ਜਿੰਨਾ ਮਰਜ਼ੀ ਸਵਾਰ ਕੇ ਰੱਖ ਲਓ। ਆ ਲੈ, ਆ ਕਿਆ ਕੰਮ ਆ? ਲਾਵਾ ਆਇਆ ਵਾ, ਲਾਵਾ, ਲਾਵਾ ਆਇਆ ਵਾ, ਲਾਵਾ। ਉਹ ਕਾਰਟੂਨ ਦੇਖੀ ਜਾਂਦਾ, ਉਹ ਚ ਬਹੁਤ ਖੇਡੀ ਜਾਂਦਾ ਆਪ ਵੀ ਫਿਰ। ਇਹ ਕਹਿੰਦਾ ਸਕਿਡ ਗੇਮ ਪਤਾ ਨੀ ਕਿੱਥੋਂ ਦੇਖ ਲਈ। ਆਹ ਗਿਰ ਗਿਆ ਸਕਿਡ ਗੇਮ, ਗਿਰ ਗਿਆ। ਸਕਿਡ ਗੇਮ ਕਿਵੇਂ ਗਿਰਦੀ ਹੁੰਦੀ ਆ? ਓ।